ਜਦੋਂ ਮੂਸੇਵਾਲਾ ਸਾਹਿਬ ਨੇ ਲੜਿਆ ਸੀ congress ਤੋਂ ਇਲੈਕਸ਼ਨ ਐਮਐਲਏ ਦਾ, ਤੇ ਉਦੋਂ ਮੂਸੇਵਾਲਾ ਸਾਹਿਬ ਸੀਗੇ ਜਿਉਂਦੇ, ਤੇ ਲੋਕਾਂ ਨੇ ਜਲੂਸ ਕੱਢਤਾ ਸੀ ਮੂਸੇਵਾਲੇ ਦਾ। ਉਹ ਕਹਿੰਦੇ ਸੀ ਵੀ ਤੂੰ ਕਲਾਕਾਰ ਹੈ, ਤੈਨੂੰ ਅਸੀਂ ਵੀ ਸੁਣਨਾ ਹੈ, ਤੈਨੂੰ ਇਕੱਲੇ ਕਾਂਗਰਸੀ ਸੁਣਦੇ ਆ, ਤੈਨੂੰ ਇਕੱਲੇ ਅਕਾਲੀ ਦਲ ਵਾਲੇ ਸੁਣਦੇ ਆ, ਤੈਨੂੰ ਆਮ ਆਦਮੀ ਵਾਲੇ ਸੁਣਦੇ ਆ, ਤੂੰ ਕਲਾਕਾਰ ਸਦਾ ਸਾਂਝਾ ਹੁੰਦਾ, ਕਲਾਕਾਰ ਕਦੇ ਕਿਸੇ ਦਾ ਵੰਡਿਆ ਨਹੀਂ ਹੁੰਦਾ। ਤੇ ਇਹ ਚਲੋ ਉਹ ਵਿਚਾਰਾ ਬੱਚਾ ਸੀ, ਉਹ ਗਲਤੀ ਕਰ ਵੀ ਗਿਆ, ਕੋਈ ਐਸੀ ਗੱਲ ਨਹੀਂ ਸੀ, ਪਰ balkaur singh ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ। ਇਹ ਘੋੜਾ ਸੀ ਇਹਨਾਂ ਦੇ ਜਵਾਕ ਘੋੜਾ, ਪਰ ਇਹ ਗਧਿਆਂ ਵਾਲੀ ਮੰਡੀ 'ਚ ਵੜੀ ਫਿਰਦੇ ਆ। balkaur singh ਇੱਕ ਅਜਿਹਾ ਇਨਸਾਨ ਆ, ਜੇ ਕਿਤੇ ਨਾ ਕਿਤੇ ਮੌਤ ਵੀ ਹੋਈ ਤਾਂ balkaur singh ਦੇ ਕਾਰਨ ਹੋਈ ਹੈ, ਤੇ ਜੋ ਗੱਲਾਂ ਸੁਣਨ ਚ ਆਉਂਦੀਆਂ, balkaur singh ਦੀ ਜ਼ੁਬਾਨ ਹੀ ਕਹਿੰਦੇ ਏਡੀ ਕੁ ਜ਼ਿਆਦਾ ਖਤਰਨਾਕ ਸੀ। ਸਿੱਧੂ ਮੂਸੇ ਵਾਲਾ ਸਾਹਿਬ ਦੀ ਕਹਿੰਦੇ ਵੀ ਫੋਨ ਤੇ ਕਿਸੇ ਨਾਲ ਵੱਧ ਘੱਟ ਤੇ ਗੱਲ ਨਹੀਂ ਹੋਈ, ਕਿਸੇ ਗੈਂਗਸਟਰ ਕੋਈ ਕਿਸੇ ਬਾਤ ਨਾਲ ਕਿਸੇ ਨਾਲ ਨਹੀਂ, ਉਹ ਕਹਿੰਦੇ ਗੱਲ ਹੀ balkaur singh ਦੀ ਹੋਈ ਹੈ। ਸਿੱਧੂ ਮੂਸੇ ਵਾਲਿਆਂ ਨੇ ਜਿੱਥੇ ਅੱਜ ਖੜਾ ਨਾ, ਲੋਕ ਉਹਨੂੰ ਜਾਣ ਰਹੇ ਆ, ਤੇ ਮੈਂ ਲਿਖ ਕੇ ਦੇ ਦਿੰਦਾ, ਜੇ balkaur singh ਇਹਨੂੰ ਦੋ ਚਾਰ ਹੋਰ ਇਲੈਕਸ਼ਨ ਲੰਘਣ ਦਿਓ, ਇਹਨੂੰ ਤਾਂ ਸਿਰਫ ਹੈਗੀ ਆ ਐਮਐਲਏ ਜਾਂ ਐਮਪੀ ਦੀ ਚਾਹਤ, ਤੇ ਇਸ ਬੰਦੇ ਨੇ ਸਿੱਧੂ ਮੂਸੇਵਾਲਾ ਸਾਹਿਬ ਨੂੰ ਵੀ ਰੋਲ ਦੇਣਾ balkaur singh ਨੇ।
ਮਾਨ ਸਾਹਿਬ ਜਿੱਤੇ ਸੀਗੇ ਸੰਗਰੂਰ ਤੋਂ, ਉਹਦੇ ਜਿੱਤ ਦਾ ਕਾਰਨ ਵੱਡਾ ਮੂਸੇ ਵਾਲਾ ਸੀ, ਤੇ ਲੋਕ ਥੱਲੇ ਕਮੈਂਟ ਕਰਦੇ ਵੀ ਅੱਜ ਤੁਸੀਂ ਜ਼ਿਆਦਾ ਸਿਆਣੇ ਹੋ ਗਏ, ਅੱਜ ਤੁਸੀਂ ਬਲਕੌਰ ਨੂੰ ਸਲਾਹਾਂ ਦੇ ਰਹੇ ਹੋ, ਉਹਦੇ ਪਰਿਵਾਰ ਨੂੰ ਸਲਾਹਾਂ ਦੇ ਰਹੇ ਹੋ। congress ਦੇ ਤੁਸੀਂ ਯੂਥ ਪ੍ਰਧਾਨ ਤੇ ਪ੍ਰਚਾਰ ਕਰ ਰਹੇ ਹੋ ਮਾਨ ਸਾਹਿਬ ਲਈ। ਸੰਗਰੂਰ ਦਾ ਮੁਕਾਬਲਾ ਲਗਾਤਾਰ ਦਿਲਚਸਪ ਹੁੰਦਾ ਜਾ ਰਿਹਾ ਹੈ। ਸਾਡੇ ਨਾਲ sehajpal brar ਨੇ। ਅਕਸਰ ਤੁਸੀਂ ਦੇਖਿਆ ਹੋਊਗਾ ਬਰਾੜ ਸਾਹਿਬ congress ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ, ਤੇ ਬਤੌਰ ਕਾਂਗਰਸੀ ਹੁਣ ਇਹ Simranjit Mann ਦੀ ਹਮਾਇਤ ਕਰਨ ਸੰਗਰੂਰ ਪਹੁੰਚ ਗਏ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
congress ਦੇ ਤੁਸੀਂ ਯੂਥ ਪ੍ਰਧਾਨ ਤੇ ਪ੍ਰਚਾਰ ਕਰ ਰਹੇ ਹੋ ਮਾਨ ਸਾਹਿਬ ਲਈ।
ਬਿਲਕੁਲ, ਉਸ ਦਿਨ ਨਾ ਸਟੇਜ ਤੋਂ ਮਾਨ ਸਾਹਿਬ ਨੇ ਇੱਕ ਗੱਲ ਕਹੀ।
ਹੂੰ
ਮਾਨ ਸਾਹਿਬ ਕਹਿੰਦੇ ਵੀ ਸੱਜਣੋ, ਮੈਂ ਵੋਟ ਤੁਹਾਡੇ ਤੋਂ ਮੰਗਣੀ ਨਹੀਂ, ਪਰ ਇਹ ਸੋਚ ਲਿਓ ਵੀ ਹੋ ਸਕਦਾ ਇਹ ਮੇਰਾ ਇਲੈਕਸ਼ਨ ਆਖਰੀ ਹੋਵੇ।
ਹੂੰ
ਫਿਰ ਕਿਤੇ ਨਾ ਕਿਤੇ ਨਾ ਸਾਡੇ ਵਰਗੇ ਨੌਜਵਾਨਾਂ ਨੂੰ ਵੀ ਸੋਚਣ 'ਚ ਮਜਬੂਰ ਕਰਤਾ ਮਾਨ ਸਾਹਿਬ ਨੇ ਵੀ ਦੇਖੋ, ਇੱਕ ਸਾਡਾ ਜਰਨੈਲ, ਸਾਡਾ ਜਰਨੈਲ ਜਿਹਨੇ ਵਾਕਿਆ ਆਪਦੇ ਤਨ ਤੇ ਮਨ ਤੇ ਆਤਮਿਕ ਤੌਰ ਤੇ ਤੇ ਪਰਿਵਾਰਕ ਤੌਰ ਤੇ ਉਹਨਾਂ ਨੇ ਦੁੱਖ ਝੱਲਿਆ, ਦੁੱਖ ਝੱਲਿਆ, ਉਹ ਬੰਦਾ ਕਹਿ ਰਿਹਾ ਵੀ ਵੋਟ ਪਾਉਣੀ ਪਾ ਦਿਆ ਜੇ, ਪਰ ਮੇਰਾ ਹੋ ਸਕਦਾ ਇਹ ਆਖਰੀ ਇਲੈਕਸ਼ਨ ਹੋਵੇ।
ਹੂੰ ਜੀ ਹੂੰ ਜੀ ਹੂੰ ਹੂੰ
ਤਰਸਮਈ ਇੱਕ ਗੱਲ ਉਹਨਾਂ ਨੇ ਕਹੀ।
ਹੂੰ
ਮੈਨੂੰ ਲੱਗਾ ਕਿਤੇ ਨਾ ਕਿਤੇ ਇਹ ਸਾਨੂੰ ਆਪਦਾ ਨਾ ਉਹ ਦੂਜਾ ਜ਼ਮੀਰ ਲਾਲਚ ਪਾਸੇ ਰੱਖ ਕੇ ਘੱਟੋ ਘੱਟ ਆਹ ਇਲੈਕਸ਼ਨ 'ਚ ਇਹਨਾਂ ਦੀ ਮਦਦ ਜਿਹੜੀ ਹੈਗੀ ਉਹ ਜ਼ਰੂਰ ਕਰਨੀ ਚਾਹੀਦੀ ਹੈ।
ਹੂੰ
ਕਿਉਂਕਿ ਮਾਨ ਸਾਹਿਬ ਦੀ ਇੱਕ ਗੱਲ ਸੀ, ਇਹ ਕਹਿੰਦੇ ਸੀ ਵੀ ਅਖੇ ਮੈਨੂੰ ਬਾਕੀ ਕੌਮਾਂ ਤਾਂ ਵੋਟ ਪਾ ਦਿੰਦੀਆਂ ਪਰ ਮੈਨੂੰ ਆਪਦੇ ਹਰਾ ਜਾਂਦੇ।
ਹੂੰ
ਉਹ ਗੱਲ ਹੈ ਅੱਜ ਵੀ ਸੱਚ ਹੈ ਇੱਥੇ।
ਹੂੰ
ਇਸ ਕਰਕੇ ਮੈਂ ਆਪਦਾ ਫਰਜ਼ ਸਮਝਿਆ ਵੀ ਮਾਨ ਸਾਹਿਬ ਦੀ ਸਪੋਰਟ ਕੀਤੀ ਜਾਵੇ, ਪ੍ਰਚਾਰ ਕੀਤਾ ਜਾਵੇ।
ਹੂੰ congress ਤੁਹਾਨੂੰ ਅਹੁਦਾ ਵਧੀਆ ਮਿਲਿਆ, congress ਤੁਹਾਡਾ ਰਿਗਾਰਡ ਵੀ ਕਰਦੀ ਆ, ਤੁਸੀਂ ਆਪਣੀ ਰੂਹ ਦੀ ਕਹਿੰਦੇ ਹੋ ਆਵਾਜ਼ ਸੁਣੀ, ਐ ਨਹੀਂ ਵੀ ਪਾਰਟੀ ਨੇ ਕੱਢਤਾ ਫਿਰ?
ਪਾਰਟੀ ਦਾ ਇਉਂ ਆ ਜੀ, ਪਾਰਟੀ ਦਾ ਨਿਕਲਦਾ ਹੁੰਦਾ ਸ਼ੋਅ ਕਾਜ਼ ਨੋਟਿਸ, ਤੇ ਮੈਨੂੰ ਲਗਭਗ ਚਾਰ ਵਾਰੀ ਇਹ ਪਹਿਲਾਂ ਨਿਕਲਿਆ ਹੋਇਆ ਹੈ।
ਹੂੰ ਹੂੰ
Ravneet Singh Bittu ਦੇ ਛੋਟੇ ਭਾਈ ਸਾਹਿਬ ਜਦੋਂ ਸਾਡੇ ਭਰਾ ਉਹ ਡੀਐਸਪੀ ਭਰਤੀ ਹੋਏ ਆ, ਪ੍ਰਤਾਪ ਸਿੰਘ ਬਾਜਵਾ ਦਾ ਛੋਟਾ ਭਤੀਜਾ ਜਦੋਂ ਡੀਐਸਪੀ ਭਰਤੀ ਹੋਇਆ, ਤੇ ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ। ਮਤਲਬ ਮੇਰਾ ਕਈ ਵਾਰੀ ਨਿਕਲਿਆ। ਕਿਉਂ? ਕਿਉਂਕਿ ਨਾ ਮੇਰਾ ਕੰਮ ਇਹ ਹੁੰਦਾ ਵੀ ਭਾਈ ਵੀ ਕੋਈ ਵੀ ਧੱਕਾ ਹੁੰਦਾ, ਜੇ ਉਹ ਡੀਐਸਪੀ ਮੁੰਡੇ ਭਰਤੀ ਕੀਤੇ ਸੀ, ਨੌਕਰੀਆਂ ਆਮ ਆਮ ਨੌਜਵਾਨਾਂ ਦੀਆਂ ਹੀ ਮਾਰ ਕੇ ਤਕੜੇ ਘਰਾਂ 'ਚ ਦਿੱਤੀਆਂ ਸੀ ਨਾ, ਸਿਰਫ ਉਹਨਾਂ ਨੂੰ ਖੁਸ਼ ਕਰਨ ਵਾਸਤੇ ਲੀਡਰਾਂ ਨੂੰ ਕੈਪਟਨ Amrinder Singh ਨੇ। ਉੱਥੇ ਵੀ ਮੈਨੂੰ ਨੋਟਿਸ ਨਿਕਲਿਆ ਸੀ। ਫਿਰ ਮੇਰੇ ਇਹ ਹੁੰਦਾ ਵੀ ਬਈ ਆਪਦੀ ਆਵਾਜ਼ ਚੱਕ ਲਓ ਜਿੰਨੀ ਚੱਕੀ ਦੀ ਹੈ। ਨੋਟਿਸ ਨਿਕਲਣਾ, ਨੋਟਿਸ ਦਾ ਵੈਸੇ ਹਜੇ ਤੱਕ ਮੈਂ ਕਿਸੇ ਨੋਟਿਸ ਦਾ ਇਹਨਾਂ ਨੂੰ ਜਵਾਬ ਨਹੀਂ ਦਿੱਤਾ।
ਹੂੰ
congress ਨੂੰ ਕਿਸੇ ਨੋਟਿਸ ਦਾ ਮੇਰਾ ਲਿਖਤੀ ਰੂਪ 'ਚ ਇਹਨਾਂ ਕੋਲੇ ਜਵਾਬ ਹੈ ਨਹੀਂਗਾ। ਪਰ ਆਪਾਂ ਕੰਮ ਕਰ ਰਹੇ ਹਾਂ, ਸ਼ਾਇਦ ਅਗਲੇ ਨੂੰ ਲੱਗਦਾ ਹੋਊਗਾ ਵੀ ਕੁਛ ਕਰਦਾ ਹੀ ਹੈ, ਇਲੈਕਸ਼ਨ ਹੁੰਦਾ ਹੈ, ਨਹੀਂ ਤਾਂ ਮੈਂ ਹਾਰ ਵੀ ਸਕਦਾ ਸੀ, ਸਪਸ਼ਟ ਗੱਲ ਹੈ।
ਹੂੰ
ਸਾਡੇ ਤਾਂ ਏਰੀਏ 'ਚ ਲੀਡਰ ਹੀ ਬਹੁਤ ਵੱਡਾ ਅਰਬਪਤੀ ਬੰਦਾ ਹਰਮਿੰਦਰ ਸਿੰਘ ਆਵਲਾ, ਉਹਨੇ ਆਪ ਦਾ ਬੰਦਾ ਠੱਲਿਆ ਸੀ।
ਹੂੰ
ਜੇ ਕੋਈ ਨਹੀਂ ਜਿੱਤਦਾ ਤਾਂ ਹੁਣ ਆਪਾਂ ਕੀ ਕਰ ਸਕਦੇ ਹਾਂ?
ਹੂੰ
ਕੋਈ ਆਪਣੇ 'ਚ ਕੋਈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਕਿਰਪਾ ਹੋਊਗੀ, ਆਪਾਂ ਕੋਈ ਐਡੇ ਮਹਾਨ ਤਾਂ ਹੈ ਨਹੀਂ, ਇਹ ਗੱਲ ਹੈ।
ਹੂੰ ਤੁਸੀਂ ਪ੍ਰਚਾਰ ਕਰ ਰਹੇ ਹੋ, ਲਗਭਗ ਦਸ ਬਾਰਾਂ ਦਿਨ ਹੋ ਗਏ ਸੰਗਰੂਰ, ਕੀ ਲੱਗਦਾ ਇੱਥੋਂ ਦੀ ਨਬਜ਼ ਕੀ ਫੜੀ ਤੁਸੀਂ?
ਹਾਂਜੀ ਹਾਂਜੀ। ਨਬਜ਼ ਇਹ ਹੈ ਵੀ ਅਲੱਗ-ਅਲੱਗ ਹਲਕੇ ਦੀ ਨਾ ਅਲੱਗ-ਅਲੱਗ ਰਿਪੋਰਟ ਹੈ, ਪਰ ਨਾ ਜਿਹੜੇ ਪਹਿਲੇ ਸੀਗੇ ਪੰਜ ਸੱਤ ਦਿਨ, ਉਦੋਂ Simranjit Singh Mann ਸੀਗੇ ਡਾਊਨ, ਇਹ ਸੱਚ ਹੈ।
ਹੂੰ ਹੂੰ
ਸਿਆਣੇ ਕਹਿੰਦੇ ਨਾ ਵੀ ਆਪਦੇ ਘੋੜੇ ਨੂੰ ਸਦਾ ਸਲਾਹੀਦਾ ਹੀ ਨਹੀਂ ਹੁੰਦਾਗਾ, ਕਈ ਵਾਰੀ ਉਹ ਮੱਛਰ ਵੀ ਜਾਂਦਾ ਹੁੰਦਾ।
ਹੂੰ
ਉਦੋਂ ਸੀਗੇ ਡਾਊਨ, ਪਰ ਜੇ ਹੁਣ ਦੀ ਗੱਲ ਕਰ ਲਈਏ, ਕਿਉਂਕਿ ਨਾ ਨੌਜਵਾਨੀ ਨੇ ਬੜਾ ਆਪਦੇ ਆਪ 'ਚ ਇੱਕ ਜੋਸ਼ ਲਿਆਂਦਾ, ਨੌਜਵਾਨੀ ਨੇ ਸੋਚਿਆ ਸਮਝਿਆ ਵੀ ਸਾਡੇ ਕੋਲੇ ਅੱਜ ਜਿਉਂਦਾ ਜਰਨੈਲ ਤਾਂ ਕੋਈ ਹੈ ਹੀ ਨਹੀਂ।
ਹੂੰ ਹੂੰ
ਇਹ ਵਿਰਸੇ ਸਿੰਘ ਵਲਟੋਹੇ ਵਰਗੇ ਆ, ਜਾਂ ਹੋਰ ਸੁਖਬੀਰ ਸਿੰਘ ਬਾਦਲ ਵਰਗੇ ਆ, ਜਾਂ ਬਿਕਰਮ ਮਜੀਠੀਏ ਵਰਗੇ ਆ, ਇਹ ਸਾਰੇ ਉਹ ਹੈ ਜਿਨ੍ਹਾਂ ਨੇ ਜੇਲਾਂ ਲੈ ਕੇ ਗੋਰਿਆਂ ਤੋਂ ਆਪਦੇ ਘਰ ਪਾਲੇ ਆ, ਅੱਜ ਤੱਕ ਪਾਲੀ ਜਾਂਦੇ ਆ।
ਹੂੰ ਹੂੰ
ਤੇ ਇਹ ਜਰਨੈਲ ਉਹ ਹੈ ਜਿਨ੍ਹਾਂ ਨੇ ਸਾਡੇ ਪਿੱਛੇ, ਫਿਰ ਇਹ ਵੇਖੋ Simranjit Singh Mann ਦੇ ਪਿੱਛੇ ਬੀਬੀ ਖਾਲੜਾ ਅੱਜ ਬੈਕ ਤੇ ਖੜੀ ਆ, ਨਾਲੇ ਇਹਨਾਂ ਨੇ ਉਸ ਟਾਈਮ ਇਲੈਕਸ਼ਨ ਆਪੋਜ਼ਿਟ ਲੜੇ ਵੀ ਆ, ਬੀਬੀ ਖਾਲੜਾ ਲੜੀ ਆ, ਉਹ ਨੌਜਵਾਨ ਅੰਮ੍ਰਿਤਪਾਲ, ਉਹਦੇ ਮਾਤਾ ਜੀ ਵੀ ਇਹਨਾਂ ਦੇ ਨਾਲ ਖੜੇ ਆ।
ਹੂੰ
ਫਿਰ ਨੌਜਵਾਨਾਂ ਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਨਾਲ ਧੱਕਾ ਹੁੰਦਾ, ਕਿਉਂਕਿ ਜਿਹੜੇ ਸਿੱਖ ਨੌਜਵਾਨ ਉਹ ਹਰੇਕ ਜਗ੍ਹਾ ਹੀ ਮਾਰੇ ਗਏ, ਚਾਹੇ ਨਿੱਝਰ ਸਾਹਿਬ ਦੀ ਗੱਲ ਕਰ ਲਈਏ, ਅਰੋਡੇ ਸਾਹਿਬ ਦੀ ਗੱਲ ਕਰ ਲਈਏ, ਪਾਕਿਸਤਾਨ 'ਚ ਮਾਰ ਦਿੱਤਾ ਗਿਆ, ਚਾਹੇ ਉਹ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਿਆ, sidhu moosewala ਨੂੰ ਇੱਥੇ ਮਾਰਿਆ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਨੂੰ ਲੱਗਦਾ ਵੀ ਇਹ ਇਕੱਲਾ ਹੀ ਬੰਦਾ ਹੈ। ਤੁਸੀਂ ਨੋਟ ਕਰਿਓ, Simranjit Singh Mann ਇਕੱਲਾ ਹੀ ਬੰਦਾ ਹੈ ਜਿਹੜਾ ਉੱਥੇ ਜਾ ਕੇ ਇਹ ਆਵਾਜ਼ ਚੱਕਦਾ ਸਿੱਖ ਪੰਥ ਦੀ। ਬਿੱਟੂ ਜਿਤਾਇਆ, ਕਿੰਨੇ ਅਸੀਂ ਐਮਪੀ ਜਿਤਾ ਕੇ ਭੇਜਤੇ, ਕੋਈ ਬੰਦਾ ਪੰਥ ਦੀ, ਕੋਈ ਨੌਜਵਾਨੀ ਦੀ, ਕੋਈ ਪੰਜਾਬ ਦੀ ਆਵਾਜ਼ ਚੱਕਦਾ ਹੀ ਨਹੀਂ ਜਾ ਕੇ।
ਹੂੰ
ਖੌਰੇ ਡਰ ਲੱਗਦਾ ਕਿ ਇਹਨਾਂ ਨੇ ਕੋਈ ਗਨਮੈਨ ਲੈਣੇ ਹੁੰਦੇ ਆ, ਕੋਈ ਜ਼ੈਡ ਵਾਈ ਐਕਸ, ਕੋਈ ਪਲੱਸ ਸਿਕਿਉਰਟੀਆਂ ਲੈਣੀਆਂ ਹੁੰਦੀਆਂ, ਇਹ ਇਕੱਲਾ ਬੰਦਾ। ਤੇ ਫਿਰ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਹੁਣ ਪਤਾ ਲੱਗਣ ਲੱਗ ਪਿਆ, ਨੌਜਵਾਨ ਪੱਗਾਂ ਵੀ ਵੱਧ ਬੰਨ੍ਹਦੇ ਆ, ਨੌਜਵਾਨਾਂ ਨੂੰ ਪਤਾ ਵੀ ਲੱਗਣ ਲੱਗ ਪਿਆ ਵੀ ਨਹੀਂ, ਇਹ ਸਿਰਫ ਖਾਲਿਸਤਾਨ ਲੀਡਰ ਨਹੀਂਗਾ, ਇਹ ਚੰਗਾ ਇੱਕ ਆਪਦਾ ਰਾਜ ਬਣਾਉਣਾ ਚਾਹੁੰਦਾ, ਮਹਾਰਾਜਾ ਰਣਜੀਤ ਸਿੰਘ ਸਾਹਿਬ ਤਰ੍ਹਾਂ, ਬਾਬਾ ਬੰਦਾ ਸਿੰਘ ਬਹਾਦਰ ਤਰ੍ਹਾਂ। ਹੁਣ ਨੌਜਵਾਨ ਇਹਨਾਂ ਦੇ ਪਿੱਛੇ ਇਸ ਕਰਕੇ ਹੈਗੇ ਆ।
ਬਿਲਕੁਲ ਬਾਈ, ਸੁਖਪਾਲ ਸਿੰਘ ਖਹਿਰਾ ਵੀ ਤਾਂ ਪੰਥ ਦੇ ਮਸਲੇ ਚੱਕਦੇ ਆ। ਖਹਿਰਾ congress ਦੇ ਇੱਥੋਂ ਉਮੀਦਵਾਰ, ਤੇ ਤੁਸੀਂ ਕਾਂਗਰਸੀ ਹੋ ਕੇ ਖਹਿਰੇ ਦੇ ਖਿਲਾਫ ਇੱਕ ਹਿਸਾਬ ਦਾ ਪ੍ਰਚਾਰ ਕਰ ਰਹੇ ਹੋ।
ਖਹਿਰਾ ਬਹੁਤ ਚੰਗਾ ਲੀਡਰ ਹੈ, ਬੁਲਾਰਾ ਬਹੁਤ ਚੰਗਾ, ਪਰ ਆਹ ਜਿਹੜਾ ਕੰਮ ਕੀਤਾ ਖਹਿਰੇ ਨੇ, ਇਹ ਬਹੁਤ ਘਟੀਆ ਕੀਤਾ। ਜਦੋਂ ਸਾਨੂੰ ਪਤਾ ਹੈ ਵੀ ਅਸੀਂ ਇਸੇ ਮਾਲਵੇ ਏਰੀਏ 'ਚ ਆ ਕੇ ਅਸੀਂ ਪੰਥਕ ਸਟੇਜਾਂ ਲਾਈਆਂ, ਅਸੀਂ ਕਿਸਾਨੀ ਸਟੇਜਾਂ ਲਾਈਆਂ, ਅਸੀਂ ਮੋਰਚਿਆਂ ਤੇ ਬੈਠੇ, ਮੋਰਚਿਆਂ ਤੇ ਇਕੱਲਾ ਸੁਖਪਾਲ ਖਹਿਰੇ ਨੂੰ ਬੋਲਣ ਦਿੱਤਾ ਜਾਂਦਾ ਸੀ। ਯਾਦ ਰੱਖ ਲਿਓ, ਸੁਖਪਾਲ ਸਿੰਘ ਖਹਿਰਾ ਕੱਲ੍ਹ ਨੂੰ ਪੰਥਕ ਸਟੇਜ ਤੇ, ਕਿਸਾਨੀ ਸਟੇਜ ਤੇ ਚੜੂਗਾ, ਹੋਣੀ ਬਿੱਟੂ ਵਾਲੀ ਹੈ, ਹੋਣੀ ਬਿੱਟੂ ਵਾਲੀ ਹੈ। ਕਿਉਂ? ਕਿਉਂਕਿ ਜਦੋਂ ਪਤਾ ਹੈ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਮੋਹਰੀ ਚਿਹਰਾ ਸੰਗਰੂਰ ਦੇ ਵਿੱਚ ਖੜਾ Simranjit Singh Mann, ਤੇਰਾਂ ਸੀਟਾਂ, ਭਾਈ ਤੂੰ ਸੀਟ ਲਿਆਉਣੀ ਆ ਦਿੱਲੀੋਂ ਜਾ ਕੇ, ਬਾਰਾਂ ਸੀਟਾਂ ਜਿੱਥੇ ਮਰਜ਼ੀ ਖੜ ਜਾ, ਸੁਖਪਾਲ ਸਿੰਘ ਖਹਿਰਾ ਸੁਖਪਾਲ ਸਿੰਘ ਖਹਿਰਾ ਹੀ ਰਹਿ ਜਾਣਾ ਸੀ। ਕੀ ਲੋੜ ਸੀ? That means ਇੱਥੋਂ ਕਿਤੇ ਨਾ ਕਿਤੇ ਸਿੱਧ ਹੁੰਦਾ ਵੀ ਸੁਖਪਾਲ ਸਿੰਘ ਖਹਿਰਾ ਨੇ ਆਪ ਇਲੈਕਸ਼ਨ ਨਹੀਂ ਇਹ ਲੜ ਰਿਹਾ, ਇਹਨਾਂ ਨੂੰ ਦਿੱਲੀੋਂ ਉੱਤੋਂ ਜਿਹੜੇ ਪਾਪੇ ਮੰਮੀਆਂ ਜਿਹੜੇ ਫੋਨ ਕਰਦੇ ਆ, ਉਹਨਾਂ ਦੇ ਫੋਨ ਆਏ ਆ, ਉਹਨਾਂ ਨੇ ਕਿਹਾ ਵੀ ਜਾਓ ਤੁਸੀਂ ਜਾ ਕੇ ਉੱਥੇ ਲੜੋ, ਇਲੈਕਸ਼ਨ ਲੜੋ, ਉਸ ਬੰਦੇ ਨੂੰ ਹਰਾਓ, ਉਸ ਬੰਦੇ ਨੂੰ ਹਰਾਓ। ਉਹਨੂੰ ਹਰਾਉਣ ਵਾਸਤੇ ਇੰਡੀਆ ਅਲਾਇੰਸ ਦਾ ਚਲੋ ਆਪਾਂ ਨੂੰ ਪਤਾ ਹੀ ਆ ਮੀਤ ਹੇਅਰ ਕੀ ਕਰ ਰਿਹਾ, ਖਹਿਰਾ ਸਾਹਿਬ ਕਿਉਂ, ਆਪਾਂ ਕੀ ਕਾਰਨ ਹੈ, ਪਰ ਇੰਡੀਆ ਅਲਾਇੰਸ ਦੇ ਵਿੱਚ ਉਹਨਾਂ ਦਾ ਇੱਕੋ ਹੀ ਆ ਵੀ ਇੱਥੋਂ ਖਹਿਰਾ ਜਿਤਾਉਣਾ ਤੇ Simranjit Singh Mann ਹਰਾਉਣਾ। ਕਿਉਂ? ਇਹਦੇ ਵਿੱਚ ਅਕਾਲੀ ਦਲ ਦਾ ਬੜਾ ਵੱਡਾ ਫਾਇਦਾ। ਇੱਥੋਂ ਝੁੰਦਾ ਖੜਾ, ਵੋਟ ਉਹਨੂੰ ਪਿਛਲੀ ਵਾਰੀ ਵੀ ਬਾਹਠ ਹਜ਼ਾਰ ਵੋਟ ਪਈ ਸੀ, ਐਤਕੀ ਬਾਈ ਹਜ਼ਾਰ ਵੋਟ ਪਊਗੀ। ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਹੈ, ਵੈਸੇ ਚਲੋ ਗੱਲ ਕਰਨੀ ਉਹਨਾਂ ਦੀ ਬਣਦੀ ਨਹੀਂ ਕਿਉਂਕਿ ਅੱਜ ਹੈ ਨਹੀਂ, ਤੇ ਮੈਨੂੰ ਲੱਗਦਾ ਜੇ Simranjit Singh Mann ਸਾਹਿਬ ਇੱਥੋਂ ਜਿੱਤ ਜਾਂਦੇ ਆ, ਸ਼੍ਰੋਮਣੀ ਅਕਾਲੀ ਦਲ ਪੂਰੀ ਜਿਹੜਾ ਅੰਮ੍ਰਿਤਸਰ ਆ ਮਾਨ ਸਾਹਿਬ ਵਾਲਾ, ਇਹ ਹਾਈਪ ਲੈ ਕੇ ਬਹੁਤ ਉੱਪਰ ਹੋਊਗਾ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬੜਾ ਵੱਡਾ ਨੁਕਸਾਨ ਹੋ ਜਾਣਾ।
ਤੁਹਾਨੂੰ ਲੱਗਦਾ ਹੈ ਅਕਾਲੀ ਦਲ ਬਾਦਲ ਦੀ ਥਾਂ ਜਾਂ ਜਿਹੜਾ ਉਹਨਾਂ ਦਾ ਕਾਡਰ ਹੈ ਉਹ ਮਾਨ ਸਾਹਿਬ ਨਾਲ ਪੰਜਾਬ ਪੱਧਰ ਤੇ ਜੁੜਨਾ ਸ਼ੁਰੂ ਹੋ ਗਿਆ?
ਬਿਲਕੁਲ, ਆਪਾਂ ਉਹਨਾਂ ਦੀ ਜੇ ਗੱਲ ਕਰ ਲਈਏ, ਉਹਨਾਂ ਦੀ ਕਾਡਰ ਦੀ ਗੱਲ ਕਰ ਲਈਏ, ਉਹਨਾਂ ਕੋਲੇ ਤਾਂ ਉਹੀ ਬੰਦੇ ਆ ਜਿਹੜੇ ਇੱਕ ਪਿੰਡ ਦਾ ਸਰਪੰਚ ਹੈ ਜਿਹਨੂੰ ਕੋਈ ਪੱਚੀ ਤੀਹ ਲੱਖ ਕਰੋੜ ਪਿੱਛੇ ਬਣਿਆ, ਜਾਂ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਜਿਹਨੇ ਕੋਈ ਚਾਲੀ ਪੰਜਾਹ ਕਿੱਲੇ ਪੈਲੀ ਬਣਾਈ ਹੈ, ਉਹੀ ਹਰੇਕ ਥਾਂ ਚਾਰ ਬੰਦੇ ਗੱਡੀ 'ਚ ਬਹਾ ਕੇ ਉੱਥੇ ਲਿਜਾ ਕੇ ਬੋਲੇ ਸੋ ਨਿਹਾਲ ਕਰਾਉਣ ਵਾਲੇ ਆ। ਉਹਨਾਂ ਕੋਲੇ ਤਾਂ, ਇਹਨਾਂ ਕੋਲੇ ਬੰਦੇ ਉਹ ਆ ਵੀ ਜਿਹੜੇ ਰੈਲੀ 'ਤੇ ਆਉਂਦੇ ਆ ਨਾ, ਟਰੈਕਟਰ ਵੀ ਆਪਦਾ, ਤੇਲ ਵੀ ਆਪਦਾ, ਬੰਦੇ ਵੀ ਆਪਦੇ, ਸੱਦਣ ਵੀ ਕਿਸੇ ਨੂੰ ਨਹੀਂ ਜਾਣਾ, ਗੁਰਦੁਆਰਾ ਸਾਹਿਬ ਆਵਾਜ਼ ਦਿਵਾਉਣੀ ਆ, ਬੰਦੇ ਗੁਰਦੁਆਰਾ ਸਾਹਿਬ ਇਕੱਠ ਕਰਦੇ ਆ, ਕਿਸੇ ਦੀ ਮਿੰਨਤ ਨਹੀਂ ਕਰਦੇ। ਮਿਹਨਤ ਤਾਂ ਮਾਨ ਸਾਹਿਬ ਆਪ ਨਹੀਂ ਕਰਦੇ, ਇੱਕੋ ਗੱਲ ਆਂਦੇ ਆ।
ਮਾਨ ਸਾਹਿਬ, ਤੁਸੀਂ ਕਿਉਂਕਿ ਨੌਜਵਾਨ ਹੋ, ਮਾਨ ਸਾਹਿਬ ਦੇ ਇੱਕ ਬਿਆਨ ਨੂੰ ਲੋਕਾਂ ਨੇ ਬੁਰਾ ਵੀ ਮਨਾਇਆ ਸੀ ਜਿਹੜਾ ਭਗਤ ਸਿੰਘ ਤੇ ਦਿੱਤਾ ਵੀ ਭਗਤ ਸਿੰਘ ਅੱਤਵਾਦੀ, ਉਹ ਉਹ ਬਿਆਨ ਨਹੀਂ ਤੁਹਾਨੂੰ ਲੱਗਦਾ ਵੀ ਮਾਨ ਸਾਹਿਬ ਨੇ ਗਲਤ ਦਿੱਤਾ ਜਾਂ ਤੁਹਾਨੂੰ ਰੋਕਿਆ ਹੋਵੇ ਉਸ ਬਿਆਨ?
ਜਿੱਥੋਂ ਤੱਕ ਮੈਨੂੰ ਲੱਗਿਆ ਸੀ ਮਾਨ ਸਾਹਿਬ ਦਾ ਤਾਂ ਇਹ ਸੀਗਾ ਵੀ ਚਲੋ ਉਹ ਆਪਦਾ ਸਰਕਾਰਾਂ ਦੇ ਜਿਸ ਤਰੀਕੇ ਨਾਲ ਵੀ ਉਸ ਸਮੇਂ ਦੀਆਂ ਸਰਕਾਰਾਂ ਦੇ ਵੀ ਓਵਰ ਉਲਟ ਚੱਲਦੇ ਰਹੇ ਅਗਰੈਸ਼ਨ 'ਚ, ਇਸ ਤਰੀਕੇ ਦਾ ਬਿਆਨ ਇਹਨਾਂ ਨੇ ਅੱਜ ਦੇ ਕਿਸੇ ਨੌਜਵਾਨ ਦੇ ਵੀ ਉਲਟ ਦਿੱਤਾ ਹੋਇਆ।
ਅੱਜ ਦੇ ਕਿਸੇ ਨੌਜਵਾਨ ਦੇ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਉਲਟ ਦੇ ਉਲਟ ਵੀ ਦਿੱਤਾ ਹੋਇਆ ਇਹਨਾਂ ਨੇ ਬਿਆਨ। ਇਸ ਤੋਂ ਪਹਿਲਾਂ ਤਾਂ ਇਹਨਾਂ ਨੇ ਲੱਖਾ ਸਿੰਘ ਸਿਧਾਣਾ ਦੇ ਵੀ ਉਲਟ ਬਿਆਨ ਦਿੱਤਾ ਸੀ, ਜਦੋਂ ਆ ਭਾਨੇ ਭੁੰਨੇ ਹੋਣਾ ਦਾ ਕੋਈ ਰੌਲਾ ਹੋਇਆ ਸੀ, ਵੀ ਲੱਗਦਾ ਮੈਨੂੰ ਕਿਸੇ ਤੇ ਸ਼ੱਕ ਹੈ, ਕਿਉਂਕਿ ਇਹ ਹੈਗੇ ਬੰਦੇ ਸਿੱਧੇ, ਇਹਨਾਂ ਨੇ ਬਿਆਨ ਦੇ ਦੇਣਾ। ਪਰ ਭਗਤ ਸਿੰਘ ਦੇ ਨਾਲ ਕਿਤੇ ਨਾ ਕਿਤੇ ਕੋਈ ਬਹੁਤਾ ਐਵੇਂ ਕਹੀਏ, ਮੈਂ ਵੀ ਕੋਈ ਏਡਾ ਸਹਿਮਤ ਹੈ ਨਹੀਂ। ਇਹ ਸੱਚੀ ਹੈ। ਮਹਾਰਾਜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਆ, ਅਸੀਂ ਕਿਸੇ ਲਕੀਰ ਦੇ ਫਕੀਰ ਨਹੀਂ ਬਣ ਸਕਦੇ। ਹੁਣ ਮਹਾਰਾਜਾ ਰਣਜੀਤ ਸਿੰਘ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੰਗਾ ਕਹਿ ਸਕਦੇ ਆ ਅਸੀਂ, ਇਹ ਥੋੜਾ ਕਹਿ ਸਕਦੇ ਹਾਂ ਮਹਾਰਾਜਾ ਰਣਜੀਤ ਸਿੰਘ ਚੰਗਾ ਸੀ। ਰਾਜ ਰਾਜ ਮਹਾਰਾਜਾ ਰਣਜੀਤ ਸਿੰਘ ਥੋੜਾ ਕੱਲਾ ਚਲਾ ਲੂਗਾ, ਉੱਪਰੋਂ ਅਕਾਲ ਤਖਤ ਸਾਹਿਬ ਤੋਂ ਚੱਲਦੇ ਸੀ ਉਸ ਟਾਈਮ ਰਾਜ। ਪਰ ਜਿਹੜੀਆਂ ਗਲਤੀਆਂ ਹੋਈਆਂ, ਜਿਹੜੇ ਉਹ ਪੁਲ ਬਣੇ, ਬੀਬੀਆਂ ਦੇ ਨਾਂ ਤੇ ਪੁਲ ਬਣਿਆ, ਜੋ ਜੋ ਕੁਝ ਹੋਇਆ, ਜੋ ਜੋ ਹੋਲੀ ਵਾਲੇ ਦਿਨ ਜੋ ਜੋ ਹੋਇਆ ਜਾਂ ਛੇਕਿਆ ਜਾਣਾ ਜੋ ਹੋਇਆ ਸੀ, ਹੁਣ ਉੱਥੇ ਅਸੀਂ ਉਹ ਨਹੀਂ ਨਾ ਕਵਾਂਗੇ, ਕਿਉਂਕਿ ਜੇ ਛੇਕੇ ਜਾਂਦੇ ਸੀ ਦੁਬਾਰਾ ਮਹਾਰਾਜਾ ਰਣਜੀਤ ਸਿੰਘ ਫਿਰ ਰਾਜ ਕਰਦੇ ਸੀ, ਤਾਂ ਉਹਨਾਂ ਨੂੰ ਡਰ ਹੁੰਦਾ ਸੀ ਵੀ ਅਕਾਲੀ ਫੂਲਾ ਸਿੰਘ ਬੈਠਾ, ਦੁਬਾਰਾ ਫਿਰ ਸੱਦ ਲੂਗਾ ਉਹ।
ਤੁਹਾਨੂੰ ਲੱਗਦਾ ਕਿ ਜੋ ਡਰ ਉਦੋਂ ਸੀ, ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਉਹ ਡਰ ਹੈ?
ਹੁਣ ਤਾਂ ਜੇ ਦੇਖੋ ਜੀ, ਜਥੇਦਾਰ ਸਾਹਿਬ ਤੇ ਇੱਕ ਤਾਬਿਆ ਹੁੰਦੀ ਹੈ, ਇਹਨਾਂ ਦੇ ਉਲਟ ਬੋਲਣਾ ਨਹੀਂ ਚਾਹੀਦਾ, ਪਰ ਇਹ ਸਾਡੇ ਸਭ ਦੇ ਸਾਹਮਣੇ ਹੈ। ਕਮੇਟੀ ਕਿੱਥੋਂ ਚੱਲਦੀ ਹੈ, ਕਿੱਥੋਂ ਪਰਚੀ ਨਿਕਲਦੀ ਹੈ। ਹੁਣ ਹਲੇ ਤੁਸੀਂ ਅਕਾਲ ਤਖਤ ਦੀ ਗੱਲ ਕਰਦੇ ਹੋ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ ਪਰਿਵਾਰਕ ਮੈਂ ਗੱਲ ਨਹੀਂ ਕਰਦਾ ਉਹਨਾਂ ਤੇ, ਕਿਸੇ ਦੇ ਕਰਨੀ ਨਹੀਂ ਚਾਹੀਦੀ। ਬੀਬੀ ਜਗੀਰ ਕੌਰ ਦੇ ਇੱਕ ਸ਼੍ਰੋਮਣੀ ਕਮੇਟੀ ਦੀ ਹੋਵੇ ਸਾਡੀ ਪ੍ਰਧਾਨ, ਸਾਡੇ ਬੀਬੀਆਂ ਦੇ ਸਿਰ ਦੀ ਚੁੰਨੀ ਹੋਵੇ ਤੇ ਬੰਦਿਆਂ ਦੀ ਸਿਰ ਦੀ ਹੋਵੇ ਪੱਗ, ਬੀਬੀ ਜਗੀਰ ਕੌਰ। ਤੇ ਯਾਰ ਉਹਦੇ ਆਪਣਾ ਆ ਕੇ ਇੱਕ ਉਹ ਆਪਣਾ ਚਰਨਜੀਤ ਚੰਨੀ ਮੁੱਖ ਮੰਤਰੀ ਸਾਹਿਬ ਹੈ, ਇੱਦਾਂ ਕਿਵੇਂ ਆ ਕੇ ਇੱਦਾਂ ਕਿਸੇ ਨੂੰ ਐਂ ਲੰਘ ਜੇ? ਉੱਥੇ ਤਾਂ ਐਂ ਹੋਣੀ ਚਾਹੀਦੀ ਹੈ, ਤਾਬਿਆ ਉਹਨਾਂ ਦੀ, ਉਹ ਸਾਡੇ ਇੱਕ ਸਤਿਕਾਰਤ ਕੁਰਸੀ ਆ ਉਹਨਾਂ ਕੋਲੇ, ਉਹ ਸਾਨੂੰ ਹੁਕਮ ਦੇ ਆ। ਕੀ ਅਸੀਂ ਆਪਦੇ ਆਪ ਨੂੰ ਇਹਦਾ ਮਤਲਬ ਐਡਾ ਹੀ ਆਪਦਾ ਮਿਆਰ ਡੇਗ ਲਿਆ ਵੀ ਸਾਨੂੰ ਕੋਈ ਵੀ?
ਚੰਨੀ ਸਾਹਿਬ ਵੀ ਤੁਹਾਡੀ ਪਾਰਟੀ ਦੇ ਆ।
ਚੰਨੀ ਸਾਹਿਬ ਇਨਸਾਨ ਚੰਗੇ ਆ, ਚੰਨੀ ਸਾਹਿਬ ਦੀ ਗਲਤੀ ਨਹੀਂ ਗੀ, ਗਲਤੀ ਬੀਬੀ ਜਗੀਰ ਕੌਰ ਦੀ ਹੈ ਕਿ ਉਹਨਾਂ ਨੇ ਆਪਦੇ ਆਪ ਦਾ ਮਿਆਰ ਹੀ ਇੰਨਾ ਡੇਗ ਲਿਆ ਵੀ ਉਹਨੂੰ ਕੋਈ ਵੀ ਆ ਕੇ ਹੱਥ ਲਾ ਸਕਦਾ। ਉੱਪਰੋਂ ਆਂਦੇ ਜੀ ਮੈਨੂੰ ਤਾਂ ਕੋਈ ਨਹੀਂਗਾ ਵੀ ਸਾਡਾ ਇਹੋ ਜਿਹਾ ਚੱਲਦਾ ਹੀ ਰਹਿੰਦਾ ਪਿਆਰ, ਇਹੋ ਜਿਹਾ ਕੋਈ ਸਿਸਟਮ ਚੱਲਦਾ ਹੀ ਰਹਿੰਦਾ।
ਉਹਨਾਂ ਨੇ ਸਫਾਈ ਵੀ ਦਿੱਤੀ ਬੀਬੀ ਜਗੀਰ ਕੌਰ ਨੇ, ਮੈਨੂੰ ਤੂਲ ਨਾ ਦਿੱਤਾ ਜਾਵੇ ਵੀ ਸਾਡਾ ਤਾਂ ਭਰਾਵਾਂ ਭੈਣਾਂ ਵਾਲਾ ਪਿਆਰ ਆ।
ਭਰਾਵਾਂ ਭੈਣਾਂ ਵਾਲਾ ਪਿਆਰ ਹੈ ਨਾ ਭਾਈ, ਸਾਰਿਆਂ ਦਾ ਹੀ ਹੁੰਦਾ ਹੈ। ਹੁਣ ਆਪਾਂ ਨੂੰ ਨਹੀਂ ਪਤਾ ਵੀ ਚੰਨੀ ਸਾਹਿਬ ਦੀ ਕੋਈ ਸਕੀ ਭੈਣ ਆ, ਭੂਆ ਦੀ ਕੁੜੀ, ਮਾਸੀ ਦੀ ਕੁੜੀ, ਕੀ ਸਾਨੂੰ ਨਹੀਂ ਪਤਾ? ਕਹਿਣ ਨੂੰ ਤਾਂ ਹਰੇਕ, ਕਹਿਣ ਨੂੰ ਤਾਂ ਕਿਸੇ ਚੋਰ,
ਆਹੋ, ਮੀਟੂ ਵਾਲੇ ਮਸਲੇ ਦੇ ਉੱਤੇ ਤਾਂ ਉਹ ਬੋਲਦੇ ਵੀ ਰਹੇ ਨੇ ਚੰਨੀ ਦੇ।
ਬਿਲਕੁਲ ਆਪਣਾ ਕਹਿਣ ਨੂੰ ਤਾਂ ਹੁਣ ਇੱਥੇ ਕੋਈ ਚੋਰ ਇੱਥੋਂ ਜਿਵੇਂ ਆਂਹਦੇ ਹੁੰਦੇ ਆ ਵੀ ਕੁਛ ਕਰਦਾ ਫੜਿਆ ਜਾਂਦਾ, ਇੱਥੇ ਕੋਈ ਹੋਰ ਵੀ ਕੋਈ ਬਲਾਤਕਾਰਾਂ ਵਾਲੇ ਫੜੇ ਜਾਂਦੇ ਆ, ਉਹ ਵੀ ਬਾਅਦ ਚ ਕਹਿ ਦਿੰਦੇ ਆ। ਮੰਨਦਾ ਥੋੜਾ ਹੁੰਦਾ ਕੋਈ, ਮਨਾਉਂਦੇ ਆ ਲੋਕ ਕਿਸਾਨੀ ਧਰਨੇ ਵਾਲਿਆਂ ਤਰ੍ਹਾਂ।
ਤੁਸੀਂ ਤੁਸੀਂ ਨੌਜਵਾਨਾਂ ਦੇ ਲਈ ਸਿਆਸਤ ਕਰਦੇ ਹੋ, ਨੌਜਵਾਨਾਂ ਦੇ ਚਿਹਰੇ ਵੀ ਹੋ। ਮੂਸੇ ਵਾਲਾ ਤੁਸੀਂ ਜ਼ਿਕਰ ਕੀਤਾ, ਮੂਸੇਵਾਲੇ ਦੇ ਫਾਦਰ balkaur singh ਤਾਂ ਸੁਖਪਾਲ ਖਹਿਰਾ ਦੇ ਲਈ ਇੱਥੇ ਵੋਟ ਮੰਗ ਕੇ ਗਏ ਨੇ, ਨਾਲ ਬੈਠੇ ਸੀ।
ਮੂਸੇ ਵਾਲਾ ਨਾ ਇੱਕ ਬਹੁਤ ਵੱਡਾ ਨੌਜਵਾਨ ਸੀ, ਉਹਦੀ ਚਲੋ ਕਲਾਕਾਰੀ ਕੀਤੀ, ਪੈਸਾ ਕਮਾਇਆ, ਉਹ ਕਮਾਇਆ ਉਸ ਇਨਸਾਨ ਨੇ ਆਪਦੇ ਘਰ ਨੂੰ, ਉਹਦੇ 'ਚ ਕਿਸੇ ਨੂੰ ਦੇਣ ਨਹੀਂ, ਪਰ ਉਹਦੀ ਇੱਕ ਦੇਣ ਸੀ, ਉਹਦੇ ਸਿਰ 'ਤੇ ਜਿਹੜੀ ਪੱਗ ਬੰਨੀ ਹੁੰਦੀ ਸੀ। ਮੂਸੇਵਾਲਾ ਸਾਹਿਬ ਉਹ ਪੱਗ ਦੇਖੋ ਕਿੱਥੇ ਵਰਲਡ ਦੇ ਵਿੱਚ ਫੇਮਸ ਕਰਤੀ।
ਮੂਸਾ ਮੂਸਾ ਕਰਾਤੀ ਉਸ ਬੰਦੇ ਨੇ, ਪੱਗ ਦੀਆਂ ਅੱਜ ਫੋਟੋਆਂ ਲੱਗਦੀਆਂ, ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪੱਗ ਹੈਗੀ ਆ, ਇਹਨਾਂ 'ਚ ਕੁਛ ਹੈਗਾ ਬੰਦਿਆਂ 'ਚ, ਸਮਝੇ ਗੱਲ।
ਹੂੰ ਹੂੰ
ਪਰ ਇਹ balkaur singh, ਇਹ ਤਾਂ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, balkaur singh ਇੱਕ ਅਜਿਹਾ ਇਨਸਾਨ ਆ, ਜੇ ਕਿਤੇ ਨਾ ਕਿਤੇ ਮੌਤ ਵੀ ਹੋਈ ਤਾਂ balkaur singh ਦੇ ਕਾਰਨ ਹੋਈ ਹੈ।
ਹੂੰ
ਤੇ ਜੋ ਗੱਲਾਂ ਸੁਣਨ ਚ ਆਉਂਦੀਆਂ, balkaur singh ਦੀ ਜ਼ਬਾਨ ਹੀ ਕਹਿੰਦੇ ਇੰਨੀ ਕੁ ਜ਼ਿਆਦਾ ਖਤਰਨਾਕ ਸੀ ਬੋਲਣ 'ਚ। ਨੰਬਰ ਦੋ ਤੇ ਜੇ ਅੱਜ ਮੰਨ ਕੇ ਚੱਲੋ ਸਿੱਧੂ ਮੂਸੇ ਵਾਲਿਆਂ ਨੇ ਜਿੱਥੇ ਅੱਜ ਖੜਾ ਨਾ, ਲੋਕ ਉਹਨੂੰ ਜਾਣ ਰਹੇ ਆ, ਤੇ ਮੈਂ ਲਿਖ ਕੇ ਦੇ ਦਿੰਦਾ, ਜੇ balkaur singh ਇਹਨੂੰ ਦੋ ਚਾਰ ਹੋਰ ਇਲੈਕਸ਼ਨ ਲੰਘਣ ਦਿਓ, ਇਹਨੂੰ ਤਾਂ ਸਿਰਫ ਹੈਗੀ ਆ ਐਮ ਐਲ ਏ ਜਾਂ ਐਮ ਪੀ ਦੀ ਚਾਹਤ, ਤੇ ਇਸ ਬੰਦੇ ਨੇ sidhu moosewala ਸਾਹਿਬ ਨੂੰ ਵੀ ਰੋਲ ਦੇਣਾ balkaur singh ਨੇ, ਯਾਦ ਰੱਖ।
ਹੂੰ ਬਹੁਤ ਵੱਡੀ ਗੱਲ ਕਹਿ ਰਹੇ ਹੋ, ਤੁਹਾਨੂੰ ਲੋਕਾਂ ਨੇ ਕਮੈਂਟਾਂ 'ਚ ਤਸੱਲੀ ਕਰਾ ਦੇਣੀ ਤੁਹਾਡੀ।
ਦੇਖੋ ਜੀ, ਜੋ ਸੱਚਾਈ ਆ, ਸਾਨੂੰ ਸਾਡੇ ਘਰੇ ਇੱਕ ਧੀ ਪੁੱਤ ਹੋਇਆ, ਉਹ ਬੰਦਾ ਇਹਦੀ ਦੇਣ ਕਿੱਡੀ ਵੱਡੀ ਹੈ, ਕਿੰਨਾ ਵੱਡਾ ਨਾਂ ਕਮਾਇਆ।
ਹੂੰ
ਅਸੀਂ ਇੱਕ ਐਮ ਐਲ ਏ ਐਮ ਪੀ ਦੀ ਸਿਆਸਤ ਪਿੱਛੇ ਚੱਕੋ ਜੀ, ਅਸੀਂ ਅੱਜ ਉਹਦੇ ਨਾਲ ਬਹਿ ਗਏ, ਉਹਦੇ ਨਾਲ ਬਹਿ ਗਏ। ਇਹਨਾਂ ਨੂੰ ਇੱਕ ਗੱਲ ਪੁੱਛਿਆ ਜੀ, ਜਿਹੜੇ ਖਹਿਰਾ ਸਾਹਿਬ ਮਗਰ ਜਾਂ ਹੋਰ ਪਾਰਟੀ ਦੇ ਮਗਰ ਖੜੇ ਹੋ, ਤੁਹਾਡੇ ਪੁੱਤ ਦੀ ਕਿਸੇ ਨੇ ਆਵਾਜ਼ ਚੱਕੀ ਹੈ? ਆਵਾਜ਼ ਚੱਕੀ ਹੈ? ਤੇ ਸੱਤ ਘੰਟੇ Simranjit Singh Mann ਨੂੰ ਸਪੀਕਰ ਸਾਹਿਬ ਨੇ ਬੋਲਣ ਨਹੀਂ ਦਿੱਤਾ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹੂੰ
ਸਪੀਕਰ ਸਾਹਿਬ ਨੂੰ Simranjit Singh Mann ਇਕੱਲੇ ਅਜਿਹੇ ਲੀਡਰ ਹੋਏ ਆ ਜਿਨ੍ਹਾਂ ਨੇ ਸਪੀਕਰ ਸਾਹਿਬ ਨੂੰ ਕਿਹਾ ਸੀ, ਸਪੀਕਰ ਸਾਹਿਬ, ਸਪੀਕਰ ਸਾਹਿਬ ਮੈਨੂੰ ਬੋਲਣ ਦਿਓ। ਇਹ ਖੜੇ ਰਹੇ, ਬੈਠੇ ਨਹੀਂ ਸੀ ਕੁਰਸੀ ਤੇ, ਬਜ਼ੁਰਗ ਸੀ। ਇਹਨਾਂ ਨੇ ਕਿਹਾ ਨਾ ਵੀ ਜਦੋਂ ਟਾਈਮ ਨਹੀਂ ਦਿੱਤਾ, ਅਖੀਰੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਸਪੀਕਰ ਸਾਹਿਬ ਬੋਲਣ ਦੇਣਾ ਤਾਂ ਦੱਸੋ, ਜੇ ਨਹੀਂ ਬੋਲਣ ਦੇਣਾ ਤੇ ਜਿੱਥੋਂ ਤੁਸੀਂ ਰਾਜਸਥਾਨੋਂ ਇਲੈਕਸ਼ਨ ਲੜਦੇ ਹੋ ਨਾ, ਤੁਹਾਡੇ ਬਰੋਬਰ ਆ ਕੇ ਪੇਪਰ ਭਰ ਕੇ ਇਲੈਕਸ਼ਨ ਲੜੂੰਗਾ, ਤੁਹਾਨੂੰ ਜਾਊਂਗਾ ਹਰਾ ਕੇ ਉੱਥੇ।
ਹੂੰ
ਫਿਰ ਇਹਨਾਂ ਨੇ ਗੱਲ ਕਿਹਦੀ ਕੀਤੀ? ਇੰਨੀ ਗੱਲ ਕਹਿ ਕੇ ਆਪਦਾ ਦਾਅ ਤੇ ਲਾ ਕੇ ਗੱਲ ਕਿਹਦੀ ਕੀਤੀ? ਸਿੱਧੂ ਮੂਸੇਵਾਲਾ ਸਾਹਿਬ ਦੀ। ਤੇ ਮੂਸੇਵਾਲੇ ਦਾ ਪਰਿਵਾਰ ਹੁਣ ਹੋਰ ਗੱਡੀਆਂ 'ਚ ਬਹਿ ਗਿਆ। ਸੋਚਣ ਵਾਲੀ ਗੱਲ ਨਹੀਂ ਇਹ? ਸੋਚਣ ਵਾਲੀ ਗੱਲ ਤਾਂ ਹੈ ਨਾ ਵੀ balkaur singh ਬਹੁਤ ਵੱਡੀਆਂ ਅੱਜ ਕਿਸੇ ਲਾਲਚਾਂ 'ਚ ਆ ਕੇ ਗਲਤੀਆਂ ਕਰ ਰਿਹਾ। ਕੀ ਜਵਾਬ ਦੇਣਗੇ ਹੁਣ ਜਿਹੜੇ ਹੋਰ ਨੌਜਵਾਨ ਇਹਨਾਂ ਦੇ ਪਿੱਛੇ ਅੱਜ ਆਉਂਦੇ?
ਉਹ ਤਾਂ ਕਹਿੰਦੇ ਸ਼ੁਰੂ ਤੋਂ ਹੀ ਕਾਂਗਰਸੀ ਹਾਂ।
ਸ਼ੁਰੂ ਤੋਂ ਕਿਹੜੇ ਇਹ ਕਿਹੜੇ ਪਾਸੇ ਤੋਂ ਕਾਂਗਰਸੀ ਸੀਗੇ? congress ਨੂੰ ਤਾਂ ਹੁਣ ਉਹ ਇਹਨਾਂ ਦੇ ਨਾਲ ਜਿਹੜੇ ਸਾਥੀ, ਇਹਨਾਂ ਦੀ ਇੱਕ ਟੀਮ ਸੀ, ਸਾਰੇ ਸਾਥੀ ਸਾਰੇ ਤਾਂ ਸੀਗੇ ਫਰੀਲਾਂਸਰ, ਆਪਦੀ ਆਜ਼ਾਦੀ ਦੀ ਰਾਜਨੀਤੀ ਕਰਨ ਵਾਲੇ ਬੰਦੇ। ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਸਾਹਿਬ ਨੂੰ ਆਪਾਂ ਨੂੰ ਨਹੀਂ ਪਤਾ ਵੀ ਕੌਣ ਕਿਹੜਾ ਬੰਦਾ ਲਿਆਇਆ, ਕਿਹੜੇ ਬੰਦੇ ਨਾਲ ਪੈਸੇ ਦਾ ਲੈਣ ਦੇਣ ਹੋਇਆ। ਸਿੱਧੂ ਮੂਸੇਵਾਲਾ ਇੱਕ ਭੋਲਾ ਤੇ ਭਾਲਾ ਤੇ ਇੱਕ ਚੰਗਾ ਸਿਆਣਾ ਨੌਜਵਾਨ ਸੀ।
ਤੁਹਾਨੂੰ ਲੱਗਦਾ ਉਹਦੇ ਮਾਪੇ ਵੀ ਭੋਲੇ ਨੇ, ਉਹਨਾਂ ਨੂੰ ਵਰਤਿਆ ਜਾ ਰਿਹਾ?
ਮਾਤਾ ਸਤਿਕਾਰਯੋਗ ਆ, ਮਾਤਾ ਬਹੁਤ ਭੋਲੀ ਆ, ਦੋਵੇਂ ਮਾਂ ਪੁੱਤ ਇੱਕੋ ਜਿਹੇ ਆ। ਪਰ balkaur singh ਬਾਰੇ ਤਾਂ ਨਾ ਜਦੋਂ ਇਹ ਮੁਲਾਜ਼ਮ ਤੋਂ ਲੈ ਕੇ ਹੁਣ ਪਿੰਡੋਂ ਸਿਆਣੇ ਆਂਦੇ ਆ ਵੀ ਅਖੇ ਵੀ ਇਹ ਛੁਪਦਾ ਨਹੀਂ ਹੁੰਦਾ, ਹੁਣ ਲੋਕਾਂ ਤੋਂ ਹੀ ਪਤਾ ਲੱਗਦਾ ਵੀ balkaur singh ਤਾਂ ਵਾਕਿਆ ਯਾਰ ਇਹ ਹੈ ਨਹੀਂ ਐਡਾ ਇਨਸਾਨ, ਓਵਰ ਐਟੀਟਿਊਡ ਹੀ ਬੜਾ ਜ਼ਿਆਦਾ ਹੈ। ਸਿੱਧੂ ਮੂਸੇ ਵਾਲਾ ਸਾਹਿਬ ਦੀ ਕਹਿੰਦੇ ਵੀ ਫੋਨ ਤੇ ਕਿਸੇ ਨਾਲ ਵੱਧ ਘੱਟ ਤੇ ਗੱਲ ਨਹੀਂ ਹੋਈ, ਕਿਸੇ ਗੈਂਗਸਟਰ ਕੋਈ ਕਿਸੇ ਬਾਤ ਨਾਲ ਕਿਸੇ ਨਾਲ ਨਹੀਂ, ਉਹ ਕਹਿੰਦੇ ਗੱਲ ਹੀ balkaur singh ਦੀ ਹੋਈ ਹੈ, ਲੋਕਾਂ ਦਾ ਕਹਿਣਾ ਹੈ। ਤੇ ਹੁਣ ਜੇ ਲੋਕ ਕਹਿੰਦੇ ਆ ਤਾਂ ਦੱਸੋ ਕੁਛ ਨਾ ਕੁਛ ਤਾਂ ਹੋਊਗਾ। ਤੇ ਫੇਰ ਯਾਰ ਸਾਨੂੰ ਲੋੜ ਕੀ ਆ ਅੱਜ ਕਿਸੇ ਪਾਰਟੀਆਂ ਦੇ ਨਾਲ ਬਹਿਣ ਦੀ? ਸੱਚੇ ਪਾਤਸ਼ਾਹ ਦਾ ਨਾਂ ਲਓ ਤੁਸੀਂ, ਪਹਿਲੀ ਗੱਲ ਤਾਂ ਜਿਹੜਾ ਬੰਦਾ ਤੁਹਾਡੀ ਆਵਾਜ਼ ਚੱਕ ਰਿਹਾ, ਹੁਣ ਜਿਹੜਾ ਬੰਦਾ ਕੋਈ ਵੀ ਆ, ਮੰਨ ਕੇ ਚਲੋ ਲੋਕਲ ਪਾਰਟੀਆਂ ਜਿਹੜੀਆਂ, ਉਹ ਇਹ ਇੰਨਾ ਦਮ ਰੱਖ ਲੈਣਗੀਆਂ ਵੀ ਸਿੱਧੂ ਮੂਸੇਵਾਲਾ ਦੀ ਉੱਥੇ ਆਵਾਜ਼ ਚੱਕਣਗੀਆਂ?
ਹੂੰ
ਨਹੀਂ ਚੱਕ ਸਕਦੀਆਂ, ਕਿਉਂਕਿ ਇਹਨਾਂ ਨੇ ਸੈਂਟਰ ਦੀ ਰਾਜਨੀਤੀ ਕਰਨੀ ਹੈ। ਤੇ ਇਸ Simranjit Singh Mann ਨੂੰ ਐਡਾ ਹੈ ਨਹੀਂ ਸੀਗਾ। ਕਿਉਂ? ਕਿਉਂਕਿ ਇਹਨਾਂ ਦੀ ਕਿਹੜਾ ਸਰਕਾਰ ਡਿੱਗਦੀ ਸੀ ਤਾਂ ਇਹਨਾਂ ਦੇ ਤਾਂ ਪੰਥ ਦਾ ਉਹ ਇੱਕ ਸਿੱਖ ਨੌਜਵਾਨ ਸੀ, ਤਾਂ ਇਹਨਾਂ ਨੇ ਗੱਲ ਕੀਤੀ ਸੀ ਤੇ ਕਰਦੇ ਵੀ ਆਏ ਆ ਸਦਾ।
Raja Warring ਦੇ ਉਹ ਕਾਗਜ਼ ਭਰਾਉਣ ਭਰਾਉਣ ਗਏ ਸੀਗੇ। Raja Warring ਨਾਲ ਰਾਜਾ Raja Warring ਨਾਲ ਕਾਫੀ ਪਿਆਰ sidhu moosewala ਦਾ ਵੀ ਰਿਹਾ ਹੈ।
ਸਿੰਗਲਾ ਸਾਹਿਬ ਦੇ ਵੀ
ਉਹੀ ਪਿਆਰ ਤਾਂ ਅਗਾਂਹ ਵੱਧ ਰਿਹਾ, ਉਹਦੇ ਫਾਦਰ ਨਾਲ ਉਹੀ ਪਿਆਰ ਹੈ।
ਨਹੀਂ, Raja Warring ਨਾਲ ਤੋਂ ਪਹਿਲਾਂ ਨਾ ਆਪਣਾ ਸੀਗਾ ਦੂਜੇ ਨਾਲ ਪਿਆਰ, ਸਾਡੇ ਕੀ ਨਾਮ ਆ ਦੋਸਤ ਦਾ, ਆਪਣੇ ਨਾਲ ਦੂਜੇ ਵੜਿੰਗ ਸਾਹਿਬ ਦੇ ਨਾਲ ਹੁੰਦਾ ਸਾਡਾ ਦੋਸਤ, ਮੈਨੂੰ ਬਾਬੇ ਨਾਲ, ਬਾਬੇ ਦਾ ਦੋਸਤ ਹੈ ਆਪਣਾ, ਕਿਉਂਕਿ ਬਾਬਾ ਵੀ ਸ਼ੌਂਕ ਸ਼ੌਂਕੀ ਆ ਮਾਡਲਿੰਗ ਕਰਨ ਦਾ ਜਾਂ ਇਸ ਚੀਜ਼ ਦਾ, ਕਿਉਂਕਿ ਉਹ ਵੀ ਨੌਜਵਾਨ ਆ। ਉੱਥੋਂ ਚਲੋ Raja Warring ਸਾਹਿਬ ਨਾਲ ਹੋਇਆ, ਪਰ ਟਿਕਟ ਵਾਕਿਆ ਵੜਿੰਗ ਸਾਹਿਬ ਨੇ ਹੀ ਇਹਨਾਂ ਨੂੰ ਦਿੱਤੀ ਸੀ। ਵੜਿੰਗ ਸਾਹਿਬ ਨੇ ਟਿਕਟ ਦਿੱਤੀ ਸੀਗੀ। ਉਹ ਤੋਂ ਬਾਅਦ ਕੁਛ ਰੌਲੇ ਵੀ ਪਏ, ਉਹ ਨਹੀਂ ਪਤਾ ਸੱਚ ਹੈ ਜਾਂ ਝੂਠ ਹੈ, ਪਰ ਉਹ ਪਿਆਰ ਗਾਂਹ ਵਧਿਆ ਨਹੀਂ। ਵੜਿੰਗ ਸਾਹਿਬ ਨੇ ਸ਼ਾਇਦ ਮੈਨੂੰ ਲੱਗਦਾ ਚਲੋ ਆਪਦੇ ਵਾਸਤੇ ਸੱਦਿਆ ਹੋਊਗਾ, ਤੇ ਗਾਂਹ ਖਹਿਰਾ ਵੀ ਉਵੇਂ ਬਰੋਬਰ ਦਾ ਇਹ ਹੋ ਸਕਦਾ ਇਹਨਾਂ ਦੋਵਾਂ 'ਚ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਕੋਈ ਆਪਸੀ ਸੰਧੀਆਂ ਹੀ ਹੋਈਆਂ ਹੋਣ, ਕਿਉਂਕਿ ਇਹ ਇਹ ਵੀ ਉਧਰੋਂ ਸਿੰਗਲਾ ਵੀ ਯੂਥ congress ਦਾ, Raja Warring ਵੀ ਯੂਥ congress ਦਾ, ਤੇ ਖਹਿਰਾ ਵੀ ਸਾਹਿਬ ਵੀ ਇਹਨਾਂ ਦੇ ਨਾਲ ਦੇ ਆ। ਹੋ ਸਕਦਾ ਫਿਰ ਉਹਨਾਂ ਨੇ ਕਿਹਾ ਹੋਵੇ ਵੀ ਹਾਂ ਭਾਈ ਇੱਥੇ ਵੀ ਆ ਕੇ ਪੇਪਰ ਭਰਾ। ਪਰ ਇੱਥੇ ਸਿਆਣੇ ਆਂਦੇ ਨਾ, ਜੇ ਕੋਈ ਸਾਨੂੰ ਕਹਿ ਦੇ ਵੀ ਫਲਾਨੀ ਗਲੀ 'ਚ ਤੁਰ ਜਾ ਤੇ ਅਗਲੇ ਪਾਸੇ ਟੋਆ ਹੋਵੇ, ਵੇਖਣਾ ਅਸੀਂ ਆਪਦੀ ਅੱਖਾਂ ਨਾਲ ਆ। ਮੈਨੂੰ ਕੋਈ ਕਹਿ ਦੇ ਵੀ ਆ ਕੇ ਤੂੰ ਇੱਥੇ ਪੇਪਰ ਭਰਾ, ਸੋਚਣਾ ਤਾਂ ਮੈਂ ਆ।
ਆਹ ਲੋਕ ਲੋਕ ਕਈ ਇਤਰਾਜ਼ ਕਰ ਰਹੇ, ਕਹਿੰਦੇ ਵੀ ਮੂਸੇ ਵਾਲਾ ਸਾਰਿਆਂ ਦਾ ਸਾਂਝਾ, ਪੂਰੇ ਪੰਜਾਬ ਦਾ, ਉਹਨਾਂ ਨੂੰ ਕਿਸੇ ਪਾਰਟੀ 'ਚ ਨਹੀਂ ਵਿਚਰਨਾ ਚਾਹੀਦਾ, ਉਹਦੇ ਨਾਲ ਢਾਹ ਲੱਗ ਰਹੀ, ਇਮੇਜ ਨੂੰ ਢਾਹ ਲੱਗ ਰਹੀ।
ਜਦੋਂ ਮੂਸੇਵਾਲਾ ਸਾਹਿਬ ਨੇ ਲੜਿਆ ਸੀ congress ਤੋਂ ਇਲੈਕਸ਼ਨ ਐਮ ਐਲ ਏ ਦਾ, ਤੇ ਉਦੋਂ ਮੂਸੇਵਾਲਾ ਸਾਹਿਬ ਸੀਗੇ ਜਿਉਂਦੇ, ਤੇ ਲੋਕਾਂ ਨੇ ਜਲੂਸ ਕੱਢਤਾ ਸੀ ਮੂਸੇ ਵਾਲੇ ਦਾ।
ਹੂੰ
ਉਹ ਕਹਿੰਦੇ ਸੀ ਵੀ ਤੂੰ ਕਲਾਕਾਰ ਹੈ, ਤੈਨੂੰ ਅਸੀਂ ਵੀ ਸੁਣਨਾ ਹੈ, ਤੈਨੂੰ ਇਕੱਲੇ ਕਾਂਗਰਸੀ ਸੁਣਦੇ ਆ, ਤੈਨੂੰ ਇਕੱਲੇ ਅਕਾਲੀ ਦਲ ਵਾਲੇ ਸੁਣਦੇ ਆ, ਤੈਨੂੰ ਆਮ ਆਦਮੀ ਵਾਲੇ ਸੁਣਦੇ ਆ, ਤੂੰ ਕਲਾਕਾਰ ਸਦਾ ਸਾਂਝਾ ਹੁੰਦਾ, ਕਲਾਕਾਰ ਕਦੇ ਕਿਸੇ ਦਾ ਵੰਡਿਆ ਨਹੀਂ ਹੁੰਦਾ।
ਹੂੰ ਹੂੰ
ਤੇ ਇਹ ਚਲੋ ਉਹ ਵਿਚਾਰਾ ਬੱਚਾ ਸੀ, ਉਹ ਗਲਤੀ ਕਰ ਵੀ ਗਿਆ, ਕੋਈ ਐਸੀ ਗੱਲ ਨਹੀਂ ਸੀ, ਪਰ balkaur singh ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ। balkaur singh ਨੂੰ ਤਾਂ ਸਾਂਝਾ ਰੱਖ ਕੇ, ਹਾਂ ਹਰੇਕ ਪਾਰਟੀ ਦੀ ਮਦਦ ਲੈਂਦਾ, ਉਹ ਤਾਂ congress ਦਾ ਵੀ ਸੀ, ਉਹ ਤਾਂ ਅਕਾਲੀ ਦਲ ਦਾ ਵੀ ਸੀ, ਉਹ ਤਾਂ ਹਰੇਕ ਦਾ ਸੀ, ਪੰਜਾਬ ਦਾ ਸੀ, ਪੰਜਾਬ ਦਾ ਵੀ ਕੋਈ ਤਾਂ ਵਰਲਡ ਦਾ ਚਿਹਰਾ ਸੀ ਇੱਕ, ਕਿਹਨੇ ਗੱਲ ਨਹੀਂ ਕਰਨੀ ਸੀ ਉਹਦੀ।
ਹੂੰ
ਪਰ ਅਸੀਂ ਇਹਨਾਂ ਇਹ balkaur singh ਜੀ ਨੇ ਆਪਦਾ ਵਜਨ ਹੀ ਘਟਾ ਲਿਆ। ਵਜਨ ਹੁੰਦਾ ਇੱਕ, ਮਤਲਬ ਸਾਡੀ ਖੁਦ ਦੀ ਨਾ ਇੱਕ ਸ਼ਖਸੀਅਤ ਦਾ ਵਜਨ ਹੁੰਦਾ, ਇਹਨਾਂ ਨੇ ਵਜਨ ਜਮਾਂ ਹੀ ਥੱਲੇ ਡੇਗ ਲਿਆ।
ਹੂੰ ਹੂੰ
ਹੁਣ ਉਹ ਵਜਨ ਬਣਨਾ ਨਹੀਂ, ਕਿਉਂਕਿ ਆਪਾਂ ਜਦੋਂ ਗੱਲਾਂ ਕਰਦੇ ਹਾਂ ਜਾਂ ਕੋਈ ਕਿਤੇ ਆਪਾਂ ਦਸ ਮਿੰਟ ਬਹਿੰਦੇ ਹਾਂ ਨਾ, ਸਾਨੂੰ ਪਤਾ ਲੱਗ ਜਾਂਦਾ।
ਮੂਸੇਵਾਲਾ ਸਾਹਿਬ ਦੀ ਬਰਸੀ ਹੈ, ਪਿਛਲੀ ਵਾਰੀ ਵੀ ਬਰਸੀ ਤੇ ਪੂਰੇ ਪੰਜਾਬ 'ਚ ਇੱਕ ਹਾਈਪ ਬਣ ਗਈ ਸੀਗੀ। ਚੋਣਾਂ ਤੋਂ ਐਨ ਪਹਿਲਾਂ ਬਰਸੀ ਹੋਏਗੀ, ਉਹਦੀ ਗੱਲ ਹੋਏਗੀ। ਤੁਹਾਨੂੰ ਲੱਗਦਾ ਕਿ ਮੂਸੇਵਾਲਾ ਜਿਹੜਾ ਮਸਲਾ ਆ ਵਾਪਸ ਪੰਜਾਬ ਦਾ ਇੱਕ ਵੱਡਾ ਮੁੱਦਾ ਬਣੇਗਾ? ਵੋਟ ਤੋਂ ਪਹਿਲਾਂ ਲੋਕਾਂ ਦੀ ਇੱਕ ਵਾਰੀ ਸੋਚ ਬਦਲੂਗੀ ਤਾਂ ਵੋਟ ਪਾਉਣ ਲੱਗੇ ਲੋਕ ਮੂਸੇਵਾਲੇ ਨੂੰ ਯਾਦ ਰੱਖਣਗੇ?
ਨਹੀਂ ਜੀ, ਲਗਭਗ ਜਿਹੜੇ ਤਾਂ ਵੋਟ ਪਾਉਣ ਵਾਲੇ ਆ, ਤੁਹਾਨੂੰ ਮੈਂ ਸਹੀ ਦੱਸਾਂ, ਉਹ ਤਾਂ ਅੱਜ ਕੱਲ੍ਹ ਇਹਨਾਂ ਚੀਜ਼ਾਂ 'ਚ ਹੈ ਹੀ ਨਹੀਂ, ਕਿਉਂਕਿ ਉਹਨਾਂ ਲੋਕਾਂ ਦਾ ਤਾਂ ਧਿਆਨ ਉਲਝਿਆ ਹੋਇਆ ਅੰਮ੍ਰਿਤਪਾਲ ਸਿੰਘ ਵੱਲ, ਸਪਸ਼ਟ ਗੱਲ ਹੈ। ਅਤੇ ਜਿਹੜੇ ਨੌਜਵਾਨ ਊਂ ਇਕੱਠ 'ਚ ਆਉਂਦੇ ਆ ਜਾਂ ਕੋਈ ਆਉਂਦੇ, ਉਹ ਹੁੰਦੇ ਹੀ ਪੰਜਾਬ ਤੋਂ ਬਾਹਰ ਦੇ, ਕੋਈ ਸਾਈਕਲ 'ਤੇ ਆਈ ਜਾਂਦਾ, ਕੋਈ ਸਕੂਟਰ 'ਤੇ ਆਈ ਜਾਂਦਾ, ਕੋਈ ਕਾਰ 'ਤੇ ਆਈ ਜਾਂਦਾ। ਬਾਕੀ ਹੁਣ ਮੂਸੇ ਵਾਲੇ ਦੇ ਤਾਂ ਬੜਾ ਵੱਡਾ ਸਹਾਰਾ ਲੈ ਸਕਦੀ ਸੀ ਕੋਈ ਵੀ ਪਾਰਟੀ, ਪਰ balkaur singh ਜੇ ਖੁਦ ਪਾਸੇ ਰਹਿੰਦਾ, balkaur singh ਨੂੰ ਕੀ ਲੋੜ ਆ ਕਿਸੇ ਦੇ ਵਿੱਚ ਜਾ ਕੇ ਬਹਿਣ ਦੀ? ਇਹ ਕੰਮ balkaur singh ਨੇ ਕਰਤਾ, ਹੁਣ ਨਹੀਂ ਉਹ ਗੱਲ ਬਣਨੀ। ਹਜੇ ਵੀ ਚੰਗਾ ਰਹਿ ਜੇ ਵੀ ਕਹਿ ਦੇਵੇ, ਬਾਈ ਜੀ ਮੈਂ ਬਹਿ ਗਿਆ ਸੀ ਗਲਤੀ ਨਾਲ ਸੁਖਪਾਲ ਸਿੰਘ ਖਹਿਰਾ ਨਾਲ, ਮੈਂ ਬਹਿ ਗਿਆ ਸੀ ਵਿਜੇਂਦਰ ਸਿੰਘ ਨਾਲ ਗਲਤੀ ਨਾਲ, ਤੇ ਮੈਂ ਹੁਣ ਆਪਦੇ ਘਰੇ ਬੈਠਾ, ਲੋਕੀ ਅੱਜ ਵੀ ਇਹਦੇ ਨਾਲ ਜੁੜ ਜਾਣਗੇ। ਪਰ ਇਹ ਬਹੁਤ ਵੱਡੀ ਗਲਤੀ ਹੈ ਇਹ balkaur singh ਜੀ ਦੀ।
ਚਲੋ ਲਾਸਟ ਸਵਾਲ, ਸੰਗਰੂਰ ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ, ਪੰਜਾਬੀਆਂ ਨੂੰ ਕੀ ਕਹਿੰਦੇ ਹੋ, ਵੋਟ ਪਾਉਣ ਤੋਂ ਪਹਿਲਾਂ ਕਿਹੜੀ ਚੀਜ਼ਾਂ, ਕਿਹੜੇ ਮਸਲੇ ਜਿਹੜੇ ਧਿਆਨ 'ਚ ਰੱਖਣ?
ਵੋਟ ਪਾਉਣ ਤੋਂ ਪਹਿਲਾਂ ਨਾ ਹਰੇਕ ਬੰਦੇ ਨੂੰ ਇਹ ਸੋਚਣਾ ਚਾਹੀਦਾ ਵੀ ਜਦੋਂ ਕੋਈ ਵੀ ਲੀਡਰ ਸਾਡੇ ਪਿੰਡ 'ਚ ਆਉਂਦਾ, ਮੰਨ ਕੇ ਚੱਲੋ ਕੋਈ congress ਦਾ ਆ ਗਿਆ, ਕੋਈ ਆਮ ਆਦਮੀ ਦਾ ਆ ਗਿਆ, ਕੋਈ ਬਸਪਾ ਦਾ ਆ ਗਿਆ, ਚਾਹੇ ਆ ਗਿਆ ਅਕਾਲੀ ਦਲ ਦਾ, ਜਦੋਂ ਤੁਹਾਡੇ ਪਿੰਡ ਆਉਂਦਾ ਵੋਟ ਮੰਗਣ, ਆਹ ਫੋਨਾਂ ਦੇ ਵਿੱਚ ਨਾ ਅੱਗੇ ਤਾਂ ਹੁੰਦੇ ਸੀ ਦੂਜੇ ਚੋਣ ਮੈਨੀਫੈਸਟੋ, ਫੋਨਾਂ ਦੇ ਵਿੱਚ ਚੋਣ ਮੈਨੀਫੈਸਟੋ ਕੱਢ ਲਿਆ ਕਰੋ ਗੂਗਲ ਤੋਂ ਪੁਰਾਣਾ, ਉਹ ਐਂ ਕੱਢ ਕੇ ਇਹਨਾਂ ਦੇ ਮੂਹਰੇ ਲਾ ਦਿਆ ਕਰੋ ਵੀ ਹਾਂ ਭਾਈ ਦਸ ਆ ਤੇਰੇ ਦਸ ਕੰਮ ਸੀ, ਦਸ ਵਾਅਦੇ ਸੀ, ਦਸਾਂ ਚੋਂ ਕੀਤੇ ਕਿੰਨੇ ਆ, ਅੱਠ ਵੀ ਕੀਤੇ ਆ।
ਹੂੰ
ਜਦੋਂ ਪਤਾ ਲੱਗੂਗਾ ਵੀ ਨਾ ਤਾਂ ਹਜ਼ਾਰ ਰੁਪਈਆ ਘਰੇ ਆਇਆ, ਨਾ ਕੋਈ ਹੋਰ ਆਇਆ, ਨਾ ਕੋਈ ਇੱਥੇ ਗੋਰੇ ਝੋਨਾ ਲਾਉਣ ਆਇਆ, ਗੱਲ ਤਾਂ ਹੋਈ ਕੋਈ ਨਹੀਂ, ਉਦੋਂ ਬਾਅਦ 'ਚ ਉਹਨੂੰ ਕਹੋ ਵੀ ਤੁਸੀਂ ਬੈਕ ਪੁੱਠੇ ਹੱਥੀਂ ਬਾਹਰ ਜਾਓ।
ਹੂੰ
ਕਿਉਂਕਿ ਇਹ ਇਹ ਨਾ ਵੋਟ ਇੱਕੋ ਹੀ ਸਾਡੇ ਕੋਲੇ ਸਕਿੰਟ ਦਾ ਟਾਈਮ ਹੁੰਦਾ ਪੰਜ ਸਾਲਾਂ 'ਚ, ਇੱਕ ਸਕਿੰਟ ਜਦੋਂ ਅਸੀਂ ਟੀਂ ਕਰਾਉਣੀ ਹੈ, ਜੇ ਉਹ ਟਾਈਮ ਅਸੀਂ ਨਾ ਸਾਂਭਿਆ, ਇਹ ਸਾਂਭਣ ਵਾਸਤੇ ਸਾਨੂੰ ਪਿਛਲੇ ਚੋਣ ਮੈਨੀਫੈਸਟੋ ਕੱਢਣੇ ਪੈਣਗੇ।
ਹੂੰ
ਜੇ ਕੈਪਟਨ Amrinder Singh ਨੇ ਕਿਹਾ ਸੀ ਕਰਜ਼ੇ ਮੁਆਫ, ਕਰਜ਼ੇ ਮੁਆਫ ਹੋਏ ਕਿਹੜੇ? ਇਕੱਲੇ ਸੁਸਾਇਟੀਆਂ ਦੇ। ਸੁਸਾਇਟੀਆਂ 'ਚ ਵੀਹ ਵੀਹ ਹਜ਼ਾਰ ਰੁਪਈਏ ਦਾ ਕਰਜ਼ਾ ਸੀ, ਫਾ ਹੁਣ ਵੀਹ ਹਜ਼ਾਰ ਰੁਪਈਏ ਵਾਲਾ ਫਾਇਆ ਥੋੜ੍ਹਾ ਲੈਂਦਾ, ਫਾਇਆ ਤਾਂ ਲੈਂਦਾ ਅਠਾਰਾਂ ਅਠਾਰਾਂ ਵੀਹ ਵੀਹ ਲੱਖ ਵਾਲਾ।
ਹੂੰ ਹੂੰ
ਉਹ ਕਰਦੇ ਮਾਫ ਫਿਰ ਜੇ ਗੌਰਮੈਂਟ ਐਡੀ ਤੁਸੀਂ ਜਾਂ ਲਿਖੋ ਹੀ ਨਾ, ਨਾ ਲਿਖੋ।
ਹੂੰ ਨਾਲ
Simranjit Mann ਸਾਹਿਬ ਦਾ ਮੈਨੀਫੈਸਟੋ ਹੈ ਹੀ ਨਹੀਂਗਾ, ਉਹ ਆਂਹਦੇ ਪੰਥ ਦੀ ਗੱਲ ਹੈ।
ਹੂੰ
that means ਇਹ ਬੰਦੇ ਨੂੰ ਝੂਠ ਨਹੀਂ ਮਾਰਨਾ।
ਹੂੰ ਇੱਕ ਆਖ- ਆਖਰੀ ਸਵਾਲ, ਮਾਨ ਸਾਹਿਬ ਜਿੱਤੇ ਸੀਗੇ ਸੰਗਰੂਰ ਤੋਂ, ਉਹਦੇ ਜਿੱਤ ਦਾ ਕਾਰਨ ਵੱਡਾ ਮੂਸੇ ਵਾਲਾ ਸੀ, ਤੇ ਲੋਕ ਥੱਲੇ ਕਮੈਂਟ ਕਰਦੇ ਵੀ ਅੱਜ ਤੁਸੀਂ ਜ਼ਿਆਦਾ ਸਿਆਣੇ ਹੋ ਗਏ, ਅੱਜ ਤੁਸੀਂ ਬਲਕੌਰ ਨੂੰ ਸਲਾਹਾਂ ਦੇ ਰਹੇ ਹੋ, ਉਹਦੇ ਪਰਿਵਾਰ ਨੂੰ ਸਲਾਹਾਂ ਦੇ ਰਹੇ ਹੋ।
ਮੂਸੇ ਵਾਲਾ ਸਾਹਿਬ ਵੀ ਜਿੱਤ ਦਾ ਕਾਰਨ ਬਿਲਕੁਲ ਸੀਗਾ ਤੇ ਦੀਪ ਸਿੱਧੂ ਨਾਲ ਬਹੁਤ ਵੱਡਾ ਕਾਰਨ ਸੀ ਉਹਨਾਂ ਦੇ, ਕਿਉਂਕਿ ਨਾ ਜਿਹੜੀ ਕੰਪੇਨ ਸੰਭਾਲਣੀ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਾਰਾ ਪੰਜਾਬ ਇੱਥੇ ਆਇਆ ਹੋਇਆ ਸੀ।
ਹੂੰ
ਪਰ ਉਸ ਟਾਈਮ balkaur singh ਵੀ ਇਹਨਾਂ ਦੇ ਨਾਲ ਸੀ, balkaur singh ਨਾਲ ਦਿੱਲੀ, ਕਿਉਂਕਿ balkaur singh ਨੂੰ ਕੁਛ ਕੁਛ ਗੱਲਾਂ ਪਤਾ ਲੱਗ ਗਈਆਂ ਸੀ ਵੀ ਕਿਹਨੇ ਕਰਾਇਆ, ਕਿਹਨੇ ਸੰਸਕਾਰ ਕਰਾਇਆ ਤੇ ਕਿਵੇਂ ਘਰੋਂ ਮੂਸੇਵਾਲਾ ਸਾਹਿਬ ਨੂੰ ਚੱਕ ਕੇ ਲਗਾਏ ਆ, ਠੀਕ ਹੈ।
ਹੂੰ
ਪਰ balkaur singh ਨੂੰ ਹਜੇ ਤੱਕ ਸਮਝ ਨਹੀਂ ਆਈ ਜਾਂਦੀ, ਕਿਤੇ ਜਾ ਕੇ ਆਜ਼ਾਦ ਇਲੈਕਸ਼ਨ ਲੜ ਦਿੰਦੇ ਆ, ਕਿਤੇ ਪੇਪਰ ਭਰ ਦਿੰਦੇ ਆ। balkaur singh ਤਾਂ ਜੇ ਹੁਣ ਮੈਂ ਥੋੜ੍ਹਾ ਕਹਿਣਾ ਜੀ, balkaur singh ਨੂੰ ਅੱਜ ਸਾਰਾ ਪੰਜਾਬ ਗਲਤ ਕਹਿ ਰਿਹਾ। ਹਾਂ, ਉਂਝ ਨਾ ਕਹਿਣਗੇ, ਮਤਲਬ ਆਹ ਡਾਇਰੈਕਟ ਨਾ ਕਹਿਣਗੇ ਫੇਸ ਤੇ, ਘਰੇ ਕੋਲ ਬਹਿ ਕੇ ਬਿਨਾਂ ਕੈਮਰੇ ਤੋਂ ਗੱਲਾਂ ਤਾਂ ਉਹੀ ਕਰਦੇ ਵੀ ਹਾਂ ਇਹਨੇ ਗਲਤੀ ਕੀਤੀ ਹੈ। congress ਵਾਲੇ ਤਾਂ ਖੁਦ ਲੀਡਰ ਕਹੀ ਜਾਂਦੇ ਆ, congress ਵਾਲੇ ਤਾਂ ਖੁਦ ਬੰਦੇ ਕਹੀ ਜਾਂਦੇ ਆ ਵੀ ਹਾਂ ਯਾਰ ਵੀ ਇਸ ਬੰਦੇ ਨੇ ਕੀ ਕਰੀ ਕੀ ਜਾਂਦਾ ਇਹ, ਐਡਾ ਵੱਡੇ ਚਿਹਰੇ ਦਾ ਬਾਪ, ਐਡੇ ਵੱਡੇ ਚਿਹਰੇ ਦਾ ਬਾਪ ਕਿੱਥੇ ਤੁਰਿਆ ਫਿਰਦਾ ਇਹ?
ਹੂੰ ਹੂੰ ਹੂੰ
ਇਹ ਤਾਂ ਜਾ ਕੇ ਭਾਵੇਂ ਜਿੱਥੇ ਮਰਜ਼ੀ ਸੈਂਟਰ ਜਿਸੇ ਜਿਹਦੇ ਘਰੇ ਪ੍ਰਿਯੰਕਾ ਗਾਂਧੀ ਅਫਸੋਸ ਕਰਨ ਆਉਂਦੀ ਹੈ, ਜਿਹੜੇ ਬੰਦੇ ਨੂੰ ਵੱਡੇ ਵੱਡੇ ਲੀਡਰ ਜਿਨ੍ਹਾਂ ਦਾ ਨਾਮ ਲੈਂਦੇ ਆ, ਇਹ ਤਾਂ ਚਾਹੇ ਨਰਿੰਦਰ ਮੋਦੀ ਨੂੰ ਸਿੱਧਾ ਜਾ ਕੇ ਮਿਲ ਲੈਣ, ਆ ਗਵਰਨਰ ਸਾਹਿਬ ਨੂੰ ਸਿੱਧਾ ਜਾ ਕੇ ਮਿਲਦੇ ਆ, ਇਹ ਮਿਲੇ ਆ ਇਹ, ਇਹਨਾਂ ਨੂੰ ਇਹ ਕਿਹੜੇ ਚੱਕਰਾਂ 'ਚ ਪਏ ਫਿਰਦੇ?
ਹੂੰ ਅਮਿਤ ਸ਼ਾਹ ਨੂੰ ਵੀ ਮਿਲੇ ਸੀ।
ਇਹ ਇਹ ਘੋੜਾ ਸੀ ਇਹਨਾਂ ਦੇ ਜਵਾਕ ਘੋੜਾ, ਪਰ ਇਹ ਗਧਿਆਂ ਵਾਲੀ ਮੰਡੀ 'ਚ ਵੜੀ ਫਿਰਦੇ ਆ।
ਹੂੰ
ਇਹ ਸੱਚ ਹੈ ਇਹ। ਇਹਨਾਂ ਨੂੰ ਇਸ ਚੀਜ਼ ਤੋਂ ਵਾਂਝੇ ਹੋਣ ਦੀ ਲੋੜ ਹੈ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗੱਲਬਾਤ ਕੀਤੀ।
ਸ਼ੁਕਰੀਆ ਬਾਈ ਜੀ, ਸਤਿ ਸ਼੍ਰੀ ਅਕਾਲ।
sehajpal brar ਸੰਗਰੂਰ ਤੋਂ Simranjit Mann ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਹੈਗੇ ਕਾਂਗਰਸੀ ਨੇ, ਪਰ ਕਹਿੰਦੇ ਕਿ ਜ਼ਮੀਰ ਨੇ ਆਵਾਜ਼ ਮਾਰੀ, ਮਾਨ ਸਾਹਿਬ ਦਾ ਸ਼ਾਇਦ ਇਹ ਆਖਰੀ ਚੋਣ ਹੋਵੇ, ਤਾਂ ਮਨ ਕਹਿੰਦਾ ਕਿ ਇਸ ਵਾਰ ਉਹਨਾਂ ਨੂੰ ਜਿਤਾਉਣ ਦੇ ਲਈ ਪੂਰੀ ਅੱਡੀ ਦਾ ਜ਼ੋਰ ਲਾਉਣਾ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।